ਦਸ਼ਮੇਸ਼ ਪਿਤਾ ਗੋਬਿੰਦ ਰਾਏ ਜੀ ਆਪਣੇ ਹਾਣੀਆਂ ਨਾਲ ਖੇਡਣ ਗਏ, ਜਮਨਾ ਨਦੀ ਵਿੱਚ ਇੱਕ ਕੰਗਣ ਸੁੱਟ ਕੇ ਆ ਗਏ ਹੈ। ਘਰ ਆਉਂਦਿਆਂ ਨੂੰ ਮਾਤਾ ਜੀ ਨੇ ਪੁੱਛਿਆ, "ਭਾਗ ਜੀ, ਤੁਸੀਂ ਜਦੋਂ ਖੇਡਣ ਗਏ ਸੀ, ਦੋਹਾਂ ਹੱਥਾਂ ਵਿੱਚ ਸੋਨੇ ਦੇ ਕੰਗਣ ਸਨ, ਹੁਣ ਇੱਕ ਹੱਥ ਵਿੱਚ ਕੰਗਣ ਹੈਗਾ, ਦੂਸਰੇ ਵਿੱਚ ਨਹੀਂ ਹੈ, ਕਿੱਥੇ ਸੁੱਟ ਕੇ ਆਏ ਆ?" ਜਿਵੇਂ ਮਾਤਾ ਜੀ ਪੁੱਛਦੇ ਆ, ਉਹਨਾਂ ਲਾਈਨਾਂ ਨੂੰ ਉਦੇ ਕਰਨ ਵਾਲੇ sadhu Singh Patanga ਦੀ ਕਲਮ ਨੇ ਜਿਵੇਂ ਲਿਖਿਆ ਹੈ, ਆਓ ਸੁਣੀਏ। ਹੱਥ ਗੋਬਿੰਦ ਰਾਏ ਦਾ ਫੜ ਕੇ ਗੁਜਰੀ ਮਾਤ ਸੁਣਾਵੇ, ਕਿਉਂ ਫਿਰੇਂ ਚਾਂਬਲਿਆ ਤੂੰ, ਤੈਨੂੰ ਚੈਨ ਕਿਤੇ ਨਾ ਆਵੇ। ਕਿਉਂ ਫਿਰੇਂ ਚਾਂਬਲਿਆ ਤੂੰ, ਤੈਨੂੰ ਚੈਨ ਕਿਤੇ ਨਾ ਆਵੇ। ਇਹ ਖੇਡਾਂ ਵੱਖਰੀਆਂ ਖਬਰੇ ਕਿਧਰੋਂ ਭਾਲ ਲਿਆਇਆ। ਇੱਕ ਕੰਗਣ ਸੋਨੇ ਦਾ ਲਾਲ ਵੇ ਦੱਸ ਦੇ ਕਿੱਥੇ ਗਵਾਇਆ। ਇੱਕ ਕੰਗਣ ਸੋਨੇ ਦਾ ਲਾਲ ਵੇ ਦੱਸ ਦੇ ਕਿੱਥੇ ਗਵਾਇਆ। ਹੱਥ ਗੋਬਿੰਦ ਰਾਏ ਦਾ, ਹੱਥ ਗੋਬਿੰਦ ਰਾਏ ਦਾ ਫੜ ਕੇ ਗੁਜਰੀ ਮਾਤ ਸੁਣਾਵੇ। ਕਿਉਂ ਫਿਰੇਂ ਚਾਂਬਲਿਆ ਤੂੰ, ਤੈਨੂੰ ਚੈਨ ਕਿਤੇ ਨਾ ਆਵੇ। ਕਿਉਂ ਫਿਰੇਂ ਚਾਂਬਲਿਆ ਤੂੰ, ਤੈਨੂੰ ਚੈਨ ਕਿਤੇ ਨਾ ਆਵੇ। ਇਹ ਖੇਡਾਂ ਵੱਖਰੀਆਂ ਖਬਰੇ ਕਿਧਰੋਂ ਭਾਲ ਲਿਆਇਆ। ਇੱਕ ਕੰਗਣ ਸੋਨੇ ਦਾ ਲਾਲ ਵੇ ਦੱਸ ਦੇ ਕਿੱਥੇ ਗਵਾਇਆ। ਇੱਕ ਕੰਗਣ ਸੋਨੇ ਦਾ ਲਾਲ ਵੇ ਦੱਸ ਦੇ ਕਿੱਥੇ ਗਵਾਇਆ। ਕਰ ਚੇਤਾ ਤੂੰ ਕਿਧਰੇ ਭਲਾ ਜੇ ਭੁੱਲ ਆਇਆ ਏਂ ਧਰ ਕੇ, ਜਾਂ ਚੋਰ ਉਚੱਕੇ ਨੇ ਲਾਹ ਲਿਆ ਹੱਥ ਤੇਰੇ ਚੋਂ ਫੜ ਕੇ। ਜਾਂ ਚੋਰ ਉਚੱਕੇ ਨੇ ਲਾਹ ਲਿਆ ਹੱਥ ਤੇਰੇ ਚੋਂ ਫੜ ਕੇ। ਚਿਰ ਲੱਗਿਆ ਪਾਉਂਦੀ ਨੂੰ ਗਵਾਉਂਦੇ ਨੇ ਚਿਰ ਨਾ ਤੂੰ ਲਾਇਆ। ਇੱਕ ਕੰਗਣ ਸੋਨੇ ਦਾ ਲਾਲ ਵੇ ਦੱਸ ਦੇ ਕਿੱਥੇ ਗਵਾਇਆ। ਇੱਕ ਕੰਗਣ ਸੋਨੇ ਦਾ ਲਾਲ ਵੇ ਦੱਸ ਦੇ ਕਿੱਥੇ ਗਵਾਇਆ। ਹੈ ਸ਼ਾਨ ਅਮੀਰਾਂ ਦੀ, ਹੈ ਸ਼ਾਨ ਅਮੀਰਾਂ ਦੀ, ਸੋਨਾ ਚਾਂਦੀ ਬਸਤਰ ਸੋਹਣੇ। ਗਲ ਹਾਰ ਮੋਤੀਆਂ ਦੇ, ਦੂਰ ਤੋਂ ਲੱਗਦੇ ਐ ਮਨ ਮੋਹਣੀ। ਗਲ ਹਾਰ ਮੋਤੀਆਂ ਦੇ, ਦੂਰ ਤੋਂ ਲੱਗਦੇ ਐ ਮਨ ਮੋਹਣੇ। 3 ਤੋਲੇ ਪੂਰਾ ਸੀ, ਬੈਠ ਕੇ ਕੋਲ ਅਸੀਂ ਤੁਲਵਾਇਆ। ਇੱਕ ਕੰਗਣ ਸੋਨੇ ਦਾ ਲਾਲ ਵੇ, ਦੱਸ ਦੇ ਕਿੱਥੇ ਗਵਾਇਆ। ਇੱਕ ਕੰਗਣ ਸੋਨੇ ਦਾ ਲਾਲ ਵੇ, ਦੱਸ ਦੇ ਕਿੱਥੇ ਗਵਾਇਆ। ਹੱਥਾਂ ਵਿੱਚ ਵੇਖਣ ਦੀ, ਦਿਲ ਵਿੱਚ ਰੀਝ ਅਜੇ ਸੀ ਪਲਦੀ। ਕੰਗਣਾਂ ਨੂੰ ਧੋਊਂਗੀ, ਘੋਲ ਕੇ ਮੈਂ ਰੱਖਦੀ ਸਾਂ ਹਲਦੀ। ਕੰਗਣਾਂ ਨੂੰ ਧੋਊਂਗੀ, ਘੋਲ ਕੇ ਮੈਂ ਰੱਖਦੀ ਸਾਂ ਹਲਦੀ। ਚਾਅ ਰਹਿ ਗਿਆ ਵੇਖਣ ਦਾ, ਤੂੰ ਤਾਂ ਪਹਿਲਾਂ ਹੀ ਸੁੱਟ ਆਇਆ। ਇੱਕ ਕੰਗਣ ਸੋਨੇ ਦਾ ਲਾਲ ਵੇ, ਦੱਸ ਦੇ ਕਿੱਥੇ ਗਵਾਇਆ। ਇੱਕ ਕੰਗਣ ਸੋਨੇ ਦਾ ਲਾਲ ਵੇ, ਦੱਸ ਦੇ ਕਿੱਥੇ ਗਵਾਇਆ। ਹਾਲੇ ਤੇਰੀ ਦਾਦੀ ਨੇ, ਹਾਲੇ ਤੇਰੀ ਦਾਦੀ ਨੇ ਵੇਖਣਾ ਸੀ ਕੰਗਣਾਂ ਦਾ ਜੋੜਾ। ਤੂੰ ਪਹਿਲਾਂ ਵੇਖਣ ਤੋਂ ਪਾ ਤਾ ਜੋੜੇ ਵਿੱਚ ਵਿਛੋੜਾ। ਤੂੰ ਪਹਿਲਾਂ ਵੇਖਣ ਤੋਂ ਪਾ ਤਾ ਜੋੜੇ ਵਿੱਚ ਵਿਛੋੜਾ। ਮਾਮਾ ਕਿਰਪਾਲ ਤੇਰਾ ਕਹੂ ਕੀ ਉਸ ਨੂੰ ਜਦੋਂ ਸੁਣਾਇਆ। ਮਾਮਾ ਕਿਰਪਾਲ ਤੇਰਾ ਕਹੂ ਕੀ ਉਸ ਨੂੰ ਜਦੋਂ ਸੁਣਾਇਆ। ਇੱਕ ਕੰਗਣ ਸੋਨੇ ਦਾ ਲਾਲ ਵੇ, ਦੱਸ ਦੇ ਕਿੱਥੇ ਗਵਾਇਆ। ਇੱਕ ਕੰਗਣ ਸੋਨੇ ਦਾ ਲਾਲ ਵੇ, ਦੱਸ ਦੇ ਕਿੱਥੇ ਗਵਾਇਆ। ਹੁੰਦੀ ਸਭ ਚੀਜ਼ਾਂ ਤੋਂ ਕੀਮਤ ਹੈ ਸੋਨੇ ਦੀ ਭਾਰੀ। ਗੱਲ ਚੇਤੇ ਕਰ ਕਰ ਕੇ ਲੱਗਦੀ ਦਿਲ ਨੂੰ ਠੇਸ ਕਰਾਰੀ। ਗੱਲ ਚੇਤੇ ਕਰ ਕਰ ਕੇ ਲੱਗਦੀ ਦਿਲ ਨੂੰ ਠੇਸ ਕਰਾਰੀ। ਖਾ ਘਾਟਾ ਜਾਵਾਂਗੇ ਕਿਤੋਂ ਜੇ ਲੱਭਿਆ ਨਹੀਂ ਲੁਭਾਇਆ। ਇੱਕ ਕੰਗਣ ਸੋਨੇ ਦਾ ਲਾਲ ਵੇ, ਦੱਸ ਦੇ ਕਿੱਥੇ ਗਵਾਇਆ। ਇੱਕ ਕੰਗਣ ਸੋਨੇ ਦਾ ਲਾਲ ਵੇ, ਦੱਸ ਦੇ ਕਿੱਥੇ ਗਵਾਇਆ। ਸਭ ਸਾਂਭ ਸਾਂਭ ਰੱਖਦੇ ਸੋਨਾ ਕੀ ਰਾਜੇ ਕੀ ਰਾਣੇ। ਘਰ ਜਿਹਦੇ ਦਾਣੇ ਵੇ, ਉਸ ਦੇ ਕਮਲੇ ਦਿਸਣ ਸਿਆਣੇ। ਘਰ ਜਿਹਦੇ ਦਾਣੇ ਵੇ, ਉਸ ਦੇ ਕਮਲੇ ਲੱਗਣ ਸਿਆਣੇ। ਤੂੰ ਕਦਰ ਪਛਾਣੀ ਨਾ, ਕਿਸੇ ਤੋਂ ਜਾ ਕਿਧਰੇ ਲੁਟਵਾਇਆ। ਇੱਕ ਕੰਗਣ ਸੋਨੇ ਦਾ ਲਾਲ ਵੇ, ਦੱਸ ਦੇ ਕਿੱਥੇ ਗਵਾਇਆ।
ਇੱਕ ਕੰਗਣ ਸੋਨੇ ਦਾ ਲਾਲ ਵੇ ਦੱਸ ਦੇ ਕਿੱਥੇ ਗਵਾਇਆ। ਕੀ ਕਹੂੰ ਗਵਾਂਢਣ ਨੂੰ ਆਣ ਕੇ ਗੱਲ ਜਦੋਂ ਕੋਈ ਤੋਰੀ, ਦੱਸ ਕਿੱਥੋਂ ਵਿਖਾਊਂਗੀ ਕਿਸੇ ਨੂੰ ਮੈਂ ਕੰਗਣਾਂ ਦੀ ਜੋੜੀ। ਦੱਸ ਕਿੱਥੋਂ ਵਿਖਾਊਂਗੀ ਕਿਸੇ ਨੂੰ ਮੈਂ ਕੰਗਣਾਂ ਦੀ ਜੋੜੀ। ਮੈਨੂੰ ਝੂਠੀ ਆਖਣ ਨਾ, ਇਸ ਲਈ ਦਿਲ ਮੇਰਾ ਘਬਰਾਇਆ। ਇੱਕ ਕੰਗਣ ਸੋਨੇ ਦਾ ਲਾਲ ਵੇ ਦੱਸ ਦੇ ਕਿੱਥੇ ਗਵਾਇਆ। ਇੱਕ ਕੰਗਣ ਸੋਨੇ ਦਾ ਲਾਲ ਵੇ ਦੱਸ ਦੇ ਕਿੱਥੇ ਗਵਾਇਆ। ਚੱਲ ਭਾਲ ਟੋਲ ਕਰੀਏ, ਚੱਲ ਭਾਲ ਟੋਲ ਕਰੀਏ, ਕਿਤੋਂ ਜੇ ਬਣ ਜਾਵੇ ਕੋਈ ਚਾਰਾ। ਸਿੱਧੂ ਦੇ ਕੋਲ ਖੜ੍ਹਾ ਲੱਗਦਾ ਹੈ ਅਨਮੋਲ ਪਿਆਰਾ। ਸਿੱਧੂ ਦੇ ਕੋਲ ਖੜ੍ਹਾ ਲੱਗਦਾ ਹੈ ਅਨਮੋਲ ਪਿਆਰਾ। ਲਾ ਜ਼ੋਰ ਪਤੰਗੇ ਨੇ ਜਿਨ੍ਹਾਂ ਨੂੰ ਬੋਲਣ ਮਸਾਂ ਸਿਖਾਇਆ। ਇੱਕ ਕੰਗਣ ਸੋਨੇ ਦਾ ਲਾਲ ਵੇ ਦੱਸ ਦੇ ਕਿੱਥੇ ਗਵਾਇਆ। ਇੱਕ ਕੰਗਣ ਸੋਨੇ ਦਾ ਲਾਲ ਵੇ ਦੱਸ ਦੇ ਕਿੱਥੇ ਗਵਾਇਆ।